ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਮੇਰੇ ਇਸ WhatsApp number ਤੇ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਅੱਜ ਲੈ ਕੇ ਆਏ ਜੀ ਸਟੈਂਡਰਡ ਕੰਪਨੀ ਦੀ ਕੰਬਾਈਨ ਵਿਕਾਊ ਆ, tractor ਨਾਲ ਚੱਲਣ ਵਾਲੀ, ਮਾਡਲ 2009 ਆ, ਬਹੁਤ ਵਧੀਆ ਚਾਲੂ ਹਾਲਾਤ ਆ। ਡਿਮਾਂਡ ਵੀਰ ਦੀ ਆ ਸਿਰਫ 2,20,000 ਰੁਪਏ। ਏਰੀਆ ਆ ਬਠਿੰਡਾ। ਜ਼ਿਆਦਾ ਜਾਣਕਾਰੀ ਲਈ ਕਾਲ ਕਰੋ 94781 69601, 94781 69601।